ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਪੰਜਾਬ ਦੇ ਹੜ੍ਹ ਦੀ ਸਥਿਤੀ ਤੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਮੁੱਖ ਮੰਤਰੀ ਭਗਵੰਤ ਮਾਨ ਦੀ ਤਾਮਿਲਨਾਡੂ ਦੀ ਫੇਰੀ ਤੇ ਤੰਜ ਕੱਸਿਆ।
ਪੰਜਾਬ 'ਚ ਬਾੜ੍ਹ ਦੇ ਹਾਲਾਤ ਬੇਹੱਦ ਖਰਾਬ ਹੋ ਚੁੱਕੇ ਨੇ। ਹਰ ਰੋਜ਼ ਸਥਿਤੀ ਬਦਤਰ ਹੁੰਦੀ ਜਾ ਰਹੀ। ਅੱਜ ਪੰਜਾਬ ਦਾ ਹਾਲ ਇਹ ਹੈ ਕਿ ਰੋਮ ਜਲ ਰਿਹਾ ਸੀ, ਨੀਰੋ ਬੰਸਰੀ ਵਜਾ ਰਿਹਾ ਸੀ। ਪਿੰਡ ਪਿੰਡ, ਗਲੀ ਗਲੀ, ਸੜਕ ਸੜਕ, ਚਾਰੋਂ ਪਾਸੇ ਪਾਣੀ। ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤਾਮਿਲਨਾਡੂ 'ਚ ਇਡਲੀ ਡੋਸਾ ਦਾ ਆਨੰਦ ਲੈ ਰਹੇ ਨੇ ਔਰ ਫੋਟੋ ਸ਼ੂਟ ਕਰਾ ਰਹੇ ਹੈ। ਆਪਦਾ ਦੀ ਸਰਕਾਰ ਆਪਣੀ ਵਾਹ ਵਾਹੀ ਨੂੰ ਲੁੱਟਣ ਵਾਸਤੇ ਇਸ ਆਪਦਾ ਦੇ ਸਮੇਂ ਵੀ ਉਹਨਾਂ ਨੂੰ ਫੋਟੋ ਸ਼ੂਟ ਯਾਦ ਆ ਰਿਹਾ। ਰਾਹਤ ਤੇ ਬਚਾਵ ਕਾਰਜ ਦੇ ਨਾਂ ਤੇ ਜ਼ਮੀਨ ਤੇ ਕੁਝ ਨਹੀਂ ਹੋ ਰਿਹਾ। ਭਗਵੰਤ ਮਾਨ ਸਾਹਿਬ ਹੈਲੀਕਾਪਟਰ ਨਾਲ ਰਾਹਤ ਕਾਰਜ ਦੇ ਦੇਖਣ ਗਏ ਨੇ, ਲੇਕਿਨ ਅਸਲ ਕੰਮ ਸੈਨਾ ਔਰ ਕੇਂਦਰ ਦੀ ਸਰਕਾਰ ਦੀ ਐਨਡੀਆਰਐਫ ਪਹਿਲੇ ਹੀ ਕਰ ਚੁੱਕੀ। ਔਰ ਅੱਜ ਦਾ ਮੁੱਖ ਮੰਤਰੀ ਸਾਹਿਬ ਦਾ ਦੌਰਾ ਕੇਵਲ ਫੋਟੋ ਸ਼ੂਟ ਵਾਸਤੇ ਹੈ। ਬਰਸਾਤ ਤੋਂ ਪਹਿਲੇ ਨਾ ਨਾਲੇ ਸਾਫ਼ ਕਰਾਏ, ਨਾ ਨਦੀਆਂ ਦੀ ਸਫਾਈ ਕਰਾਈ, ਨਾ ਨਦੀਆਂ ਦੀ ਪੱਕੀਆਂ ਕਰਾਈਆਂ। ਵਿਧਾਨ ਸਭਾ 'ਚ ਆਪਦਾ ਦੀ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਇਸ ਵਾਰ ਤਸਵੀਰ ਅਲੱਗ ਹੋਏਗੀ, ਲੇਕਿਨ ਹਕੀਕਤ ਹੈ ਕਿ ਤਸਵੀਰ ਪਹਿਲੇ ਨਾਲੋਂ ਵੀ ਬਦਤਰ ਹੈ। ਹਰ ਤਰਫ ਪਾਣੀ ਹੀ ਪਾਣੀ ਹੈ ਔਰ ਭਗਵੰਤ ਮਾਨ ਸਾਹਿਬ ਪੰਜਾਬ ਤੋਂ ਗਾਇਬ ਨੇ। ਗਾਇਬ ਮੁੱਖ ਮੰਤਰੀ ਵਾਹ ਵਾਹ ਲਈ ਫੀਤੇ ਕੱਟ ਰਹੇ ਨੇ। ਪੰਜਾਬ ਆਪਣੇ ਆਕਾ ਮੁੱਖ ਮੰਤਰੀ ਭਗਵੰਤ ਮਾਨ ਤੋਂ ਇੰਤਜ਼ਾਰ 'ਚ ਹੈ ਕਿ ਕਦੋਂ ਆਣਗੇ, ਕਦੋਂ ਰਾਹਤ ਦੇਣਗੇ। ਔਰ ਦੂਜੇ ਪਾਸੇ ਉਹਨਾਂ ਨੇ ਪੰਜਾਬ ਨੂੰ ਤਿਹਾੜ ਜੇਲ੍ਹ ਰਿਟਰਨ ਕੇਜਰੀਵਾਲ, ਸਿਸੋਦੀਆ ਦੇ ਹਵਾਲੇ ਕਰ ਰੱਖਿਆ। 3 ਕਰੋੜ ਪੰਜਾਬੀਆਂ ਦਾ ਕੋਈ ਅੱਜ ਰਾਖਾ ਨਹੀਂ। ਔਰ ਕੇਜਰੀਵਾਲ ਸਾਹਿਬ ਔਰ ਸਿਸੋਦੀਆ ਰੋਜ਼ ਨਵੀਆਂ ਸਕੀਮਾਂ ਬਣਾ ਕੇ ਪੰਜਾਬ ਨੂੰ ਲੁੱਟ ਰਹੇ ਨੇ। ਅੱਜ ਹੜ੍ਹ ਦਾ ਟਾਈਮ ਹੈ, ਪੰਜਾਬ ਦੇ ਲੋਕਾਂ ਨੂੰ ਰਾਹਤ ਦੀ ਜ਼ਰੂਰਤ ਹੈ। ਭਗਵੰਤ ਮਾਨ ਸਾਹਿਬ, ਸਾਰੀਆਂ ਗੱਲਾਂ ਛੱਡ ਕੇ, ਇਹਨਾਂ ਆਕਾਵਾਂ ਦੀ ਚਾਕਰੀ ਛੱਡ ਕੇ ਪੰਜਾਬ ਦੇ ਲੋਕਾਂ ਦੀ ਬਿਹਤਰੀ ਵਾਸਤੇ ਆਪਣੀ ਸਰਕਾਰ ਦਾ ਅਮਲਾ ਜਮਲਾ ਇਸ ਕੰਮ ਤੇ ਲਗਾਓ ਔਰ ਬਾੜ੍ਹ ਤੋਂ ਪੰਜਾਬ ਨੂੰ ਬਚਾਓ। ਲੋਕਾਂ ਦਾ ਪੂਰਾ ਦਾ ਪੂਰਾ ਘਰ ਬਾਰ, ਜ਼ਮੀਨਾਂ ਅੱਜ ਪਾਣੀ 'ਚ ਡੁੱਬ ਗਈਆਂ ਨੇ। ਪਰਿਵਾਰਾਂ ਦੇ ਪਰਿਵਾਰ ਦਾਣੇ ਦਾਣੇ ਤੋਂ ਆਤਰ ਨੇ ਔਰ ਅਸੀਂ ਪੋਲੀਟੀਕਲ ਫੋਟੋ ਸ਼ੂਟ 'ਚ ਬਿਜ਼ੀ ਹਾਂ। ਇਹ ਤੋਂ ਬਾਹਰ ਆਓ ਭਗਵੰਤ ਮਾਨ ਸਾਹਿਬ, ਪੂਰਾ ਪੰਜਾਬ ਤੁਹਾਡੇ ਵੱਲ ਦੇਖ ਰਿਹਾ।